ਤੇ ਉਹ ਤੋਂ ਵੀ ਵਧੀਆ ਮਾਹੌਲ ਕਬੱਡੀ ਪ੍ਰੇਮੀਆਂ ਵਾਸਤੇ ਸਰਕਾਰ ਨਵੀਂ ਬਣਨ ਤੇ ਅਸੀਂ ਕਰਾਂਗੇ। ਟੂਰਨਾਮੈਂਟ ਕਰਾਇਆ ਕਰਾਂਗੇ, ਇੱਕ ਪੰਜਾਬ ਕੱਪ ਜਿਹਦਾ ਕਰੋੜ ਰੁਪਈਆ ਇਨਾਮ ਹੋਊਗਾ। ਸੋ ਉਹਦੇ ਪਲੱਸ ਅਸੀਂ ਜਿੰਨੇ ਪਲੇਅਰ ਹੈ ਉਹਨਾਂ ਨੂੰ ਉਹਨਾਂ ਦੀ ਪੱਚੀ ਲੱਖ ਰੁਪਏ ਦੀ ਐਕਸੀਡੈਂਟਲ ਇੰਸ਼ੋਰੈਂਸ ਤੋਂ ਲੈ ਕੇ ਹਰ ਕਿਸਮ ਦੀ ਸਹੂਲਤ, ਕਿਉਂਕਿ ਜਿੰਨੇ ਉਹਨੇ ਘਪਲੇ ਕੀਤੇ ਹੈ, ਜਿੰਨੇ ਉਹਨੇ ਲੁੱਟ ਮਚਾਈ ਹੈ, ਜਿੱਡਾ ਵੱਡਾ ਮਾਫੀਆ ਉਹ ਹੈ, ਇੰਨੇ ਸਾਲ ਤੱਕ ਸਿੱਖ ਇਸ਼ੂਜ਼ ਅਕਾਲੀ ਦਲ ਨੇ, ਅਕਾਲੀ ਦਲ ਹੀ ਕਰਾਉਂਦਾ ਸੀ ਉਦੋਂ, ਇਕੱਲਾ ਨਹੀਂ ਸੀ ਉਹ ਜੇ ਜਾਂਦਾ ਸੀ, ਉਹ ਅਕਾਲੀ ਦਲ ਭੇਜਦਾ ਸੀ। ਮੈਂ ਭੇਜਦਾ ਮੈਂ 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 ਹੀ ਭੇਜਦਾ ਹੁੰਦਾ।
ਹੁਣ ਵੀ ਅਕਾਲੀ ਦਲ ਦੇ ਦਬਾਅ ਨਾਲ ਹੀ ਹੋਣਗੇ।
ਇੱਕ ਵਾਰ ਫਿਰ ਬੋਲੇਗਾ ਕਬੱਡੀ ਦਾ ਪੂਰੀ ਦੁਨੀਆ ਵਿੱਚ ਡੰਕਾ। ਲਿਸ਼ਕਦਿਆਂ ਪਿੰਡਿਆਂ ਨਾਲ ਇੱਕ ਵਾਰ ਫਿਰ ਪੰਜਾਬ ਦੇ ਨੌਜਵਾਨ ਪਾਉਣਗੇ ਕਬੱਡੀਆਂ। ਕਬੱਡੀ ਨੂੰ ਇੱਕ ਵਾਰ ਫਿਰ ਸਿਖਰ ਤੇ ਲੈ ਜਾਣ ਦਾ ਸੁਖਬੀਰ ਸਿੰਘ ਬਾਦਲ ਵੱਲੋਂ ਕਰ ਦਿੱਤਾ ਗਿਆ ਵੱਡਾ ਵਾਅਦਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਬਠਿੰਡਾ ਵਿਖੇ ਕਬੱਡੀ ਦੇ ਖਿਡਾਰੀਆਂ ਦੇ ਨਾਲ ਵਿਸ਼ੇਸ਼ ਮੁਲਾਕਾਤ ਕੀਤੀ ਗਈ ਹੈ, ਜਿਸ ਦੌਰਾਨ ਉਹਨਾਂ ਨੇ ਅਕਾਲੀ ਬਸਪਾ ਗੱਠਜੋੜ ਦੀ ਸਰਕਾਰ ਬਣਨ ਤੇ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦੀ ਸ਼ਾਨ ਮੁੜ ਸਿਖਰਾਂ ਤੇ ਪਹੁੰਚਾਉਣ ਦਾ ਐਲਾਨ ਕੀਤਾ ਹੈ। ਡੱਬਵਾਲੀ ਰੋਡ ਬਠਿੰਡਾ ਵਿਖੇ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨੇ ਕਬੱਡੀ ਦੇ ਪੰਜਾਬ ਕੱਪ, ਕਬੱਡੀ ਲੀਗ ਅਤੇ ਵਿਸ਼ਵ ਕੱਪ ਦੀਆਂ ਯੋਜਨਾਵਾਂ ਬਾਰੇ ਵਿਸਥਾਰ ਸਹਿਤ ਜਾਣਕਾਰੀ ਦਿੱਤੀ ਹੈ। ਇਕੱਠ ਨੂੰ ਸੰਬੋਧਨ ਕਰਦੇ ਹੋਏ ਸੁਖਬੀਰ ਬਾਦਲ ਨੇ ਕਿਹਾ ਕਿ ਸਾਡੀ ਸਰਕਾਰ ਆਉਣ ਤੇ ਮੁੜ ਤੋਂ ਵਰਲਡ ਕਬੱਡੀ ਕੱਪ ਕਰਵਾਏ ਜਾਣਗੇ, ਜਿਸ ਦਾ ਪਹਿਲਾ ਇਨਾਮ ਪੰਜ ਕਰੋੜ ਰੁਪਏ ਦਾ ਰੱਖਿਆ ਜਾਵੇਗਾ। ਇਸ ਦੇ ਨਾਲ ਹੀ ਪੰਜਾਬ ਕਬੱਡੀ ਕੱਪ ਵੀ ਕਰਵਾਏ ਜਾਣਗੇ, ਜਿਸ ਵਿੱਚ ਜ਼ਿਲ੍ਹਾ ਪੱਧਰ ਦੇ ਖਿਡਾਰੀ ਆਪਣੀਆਂ ਟੀਮਾਂ ਨਾਲ ਖੇਡਣਗੇ। ਸੁਖਬੀਰ ਬਾਦਲ ਨੇ ਕਿਹਾ ਕਿ ਪੰਜਾਬ ਦੇ ਖਿਡਾਰੀਆਂ ਵਿੱਚੋਂ ਚੰਗੇ ਖਿਡਾਰੀ ਚੁਣ ਕੇ ਕਬੱਡੀ ਲੀਗ ਵੀ ਕਰਵਾਈ ਜਾਵੇਗੀ, ਜਿਸ ਨਾਲ ਪੰਜਾਬੀ ਖੇਡ ਕਬੱਡੀ ਦੁਨੀਆ 'ਚ ਪਹਿਲਾਂ ਦੀ ਤਰ੍ਹਾਂ ਉਚੇਰੀ ਦਿਖਾਈ ਦੇਵੇਗੀ। ਬਾਕੀ ਇਸ ਖਬਰ ਬਾਰੇ ਬੋਲਦਿਆਂ ਸੁਖਬੀਰ ਸਿੰਘ ਬਾਦਲ ਨੇ ਹੋਰ ਕੀ ਕੁਝ ਕਿਹਾ ਹੈ, ਆਓ ਜਾਣ ਲੈਂਦੇ ਹਾਂ।
ਮੈਨੂੰ ਯਾਦ ਹੈ ਇੱਕ ਦਿਨ ਮੈਂ ਜਦੋਂ ਵਰਲਡ ਕੱਪ ਕਬੱਡੀ ਨਹੀਂ ਸ਼ੁਰੂ ਹੋਇਆ ਸੀ, ਮੈਂ ਦਿੱਲੀ ਤਾਜ ਹੋਟਲ 'ਚ ਮੇਰੇ ਦੋਸਤਾਂ ਨਾਲ ਅਸੀਂ ਬੈਠੇ ਸੀ, ਲੰਚ ਕਰ ਰਹੇ ਸੀ ਤੇ ਗੱਲ ਚੱਲ ਪਈ ਕ੍ਰਿਕਟ ਦੀ ਕਿ ਜੀ ਕ੍ਰਿਕਟ ਦਾ ਕੋਈ ਮੁਕਾਬਲਾ ਕਰ ਨਹੀਂ ਸਕਦਾ, ਕ੍ਰਿਕਟ ਲੀਗ ਚੱਲ ਪਈ, ਇਹ ਉਹ ਸਾਰਾ ਚੀਜ਼ਾਂ ਕਰਨੇ। ਤੇ ਮੈਨੂੰ ਕਹਿਣ ਲੱਗੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਾਡੀ ਖੇਡ ਹੈ ਕਬੱਡੀ, ਜੇ ਉਹ ਆ ਗਈ ਨਾ ਤੇ ਇੱਕ ਕ੍ਰਿਕਟ ਭੁੱਲ ਜਾਣਾ ਲੋਕਾਂ ਨੇ। ਤੇ ਉਹਨਾਂ ਨੇ ਮੈਨੂੰ ਚੈਲੰਜ ਕਰਤਾ। ਮੈਂ ਉਦੋਂ ਹੀ ਮੀਟਿੰਗ ਸੱਦੀ, ਮਤਲਬ ਮੈਂ ਡਿਪਟੀ ਸੀ ਸੀ, ਮੈਂ ਮੀਟਿੰਗ ਸੱਦੀ, ਮੈਂ ਕਿਹਾ ਇਹਨੂੰ ਪਹੁੰਚਾਉਣੇ ਆ ਪੂਰੇ ਟੌਪ ਤੇ। ਕਿਸ ਚੀਜ਼ ਨੂੰ ਪਹੁੰਚਾਉਣਾ, ਕਿਵੇਂ ਪਹੁੰਚਾਉਣਾ ਹੈ, ਇੱਕ ਤੁਹਾਨੂੰ ਆਰਟ ਚਾਹੀਦਾ। ਮੈਂ ਕਿਹਾ ਜੋ ਮੈਂ ਬੁਲਾਏ, ਮੈਂ ਕਿਹਾ ਜਿਹੜੇ ਕ੍ਰਿਕਟ ਦੇ ਪਲੇਅਰ ਹੈ ਉਹਨਾਂ ਨੂੰ ਕੀ ਸਹੂਲਤਾਂ ਮਿਲਦੀਆਂ, ਕੀ ਸ਼ਾਨ ਆ, ਮੈਂ ਕਿਹਾ ਇਹ ਤੋਂ ਦੁੱਗਣਾ ਕਰ ਦਿਓ।
ਤੇ ਫਿਰ ਮੈਂ, ਮਲੂਕਾ ਸਾਹਿਬ ਯਾਦ ਹੈ, ਅਸੀਂ ਫਿਰ ਪਲਾਨ ਕੀਤਾ ਕਿ ਵਰਲਡ ਕੱਪ ਕਰਾਉਣਾ ਹੈ। ਉਦੋਂ ਵਰਲਡ ਕੱਪ ਸੀ ਕਿ ਆਪਣੀ ਪਲੇਅਰ ਸੀ, ਮੈਂ ਕੋਈ ਨਾ ਕੋਈ ਫੜ ਕੇ ਲਿਆਉ ਕਿਤੇ ਕਿਹੜਾ। ਪਹਿਲੀ ਵਾਰ ਅਸੀਂ ਕਰਾਤਾ। ਪ੍ਰਾਈਜ਼ ਮਨੀ ਉਦੋਂ ਮੈਨੂੰ ਲੱਗਦਾ ਪਹਿਲਾਂ ਕਰੋੜ ਸੀ, ਪਹਿਲੇ ਪਹਿਲੀ ਵਾਰ ਕਰੋੜ ਸੀ। ਤੇ ਹੌਲੀ ਹੌਲੀ ਅਸੀਂ ਹਰ ਸਟਾ ਹਰ ਵਾਰ ਮੈਂ ਟੌਪ ਦੀ ਪਰਫਾਰਮਰ ਲੈ ਕੇ ਆਉਂਦਾ, ਕੋਸ਼ਿਸ਼ ਕਰਦਾ ਕਿ ਇਹਨੂੰ ਐਡੀ ਹਾਈਪ ਕ੍ਰੀਏਟ ਕੀਤੀ ਜਾਏ। ਤੇ ਅਖੀਰ ਵਿੱਚ ਕੀ ਹੋਇਆ, ਜਦੋਂ ਟੀਆਰਪੀ ਰੇਟਿੰਗਸ ਆਉਣ ਲੱਗੀਆਂ, ਜਦੋਂ ਕਬੱਡੀ ਵਰਲਡ ਕੱਪ ਹੁੰਦਾ ਸੀ, ਇੱਕ ਵਾਰ ਤੁਹਾਨੂੰ ਯਾਦ ਹੋਣਾ, ਕਬੱਡੀ ਵਰਲਡ ਕੱਪ ਪੰਜਾਬ 'ਚ ਹੋ ਰਿਹਾ ਸੀ, ਨਾਲੇ ਕ੍ਰਿਕਟ ਲੀਗ ਚੱਲ ਰਹੀ ਸੀ। ਕਬੱਡੀ ਵਰਲਡ ਕੱਪ ਦੀ ਵਿਊਅਰਸ਼ਿਪ ਕ੍ਰਿਕਟ ਲੀਗ ਨਾਲੋਂ ਜ਼ਿਆਦਾ ਸੀ। ਦੇਖੋ, ਆਪਣੀ ਮਾਂ ਦੀ ਸਪੋਰਟ ਹੈ ਜਿਹਦੇ 'ਚ ਸਾਰਾ ਕੁਝ ਹੀ ਹੈ, ਜੋਸ਼ ਵੀ ਹੈ, ਸਟਰੈਂਥ ਵੀ ਹੈ ਤੇ ਟੈਕਨੀਕ ਵੀ ਹੈ। ਤੇ ਖੁਸ਼ੀ ਹੁੰਦੀ ਹੈ ਜੋ ਦੇਖ ਕੇ ਆਪਣੇ ਏਡੇ ਵੱਡੇ ਤਕੜੇ ਮੁੰਡੇ ਖੇਡ ਰਹੇ ਆ। ਸੋ ਇਸ ਕਰਕੇ ਮੇਰਾ ਇੱਕ ਪੈਸ਼ਨ ਹੈ ਸਪੋਰਟਸ ਦਾ। ਮੈਂ ਜਿਹੜੀ ਚੀਜ਼ 'ਚ ਲੱਗ ਜਾਂਦਾ ਫਿਰ ਮੈਂ ਸਿਰੇ ਲਾ ਦਿੰਦਾ ਹੁੰਦਾ, ਮੈਂ ਪਿੱਛੇ ਖੜਦਾ ਨਹੀਂ। ਜੇ ਸੜਕਾਂ ਬਣਾਉਣੀਆਂ, ਮੈਂ ਕਿਹਾ ਕਰਨੀਆਂ, ਹੁਣ ਤੁਸੀਂ ਕਿੱਥੋਂ ਕਿੱਥੋਂ ਆਏ ਹੋ, ਨਜ਼ਾਰਾ ਆਇਆ ਨਹੀਂ ਆਉਂਦੇ ਸੜਕਾਂ ਦਾ ਪਤਾ ਲੱਗਿਆ ਕਿਸੇ ਨੂੰ? ਉਵੇਂ ਹੀ ਜਿਵੇਂ ਹੁਣ ਸਪੋਰਟਸ ਵਾਸਤੇ, ਕਬੱਡੀ ਵਾਸਤੇ ਮੇਰੇ ਮਨ 'ਚ ਕੀ ਹੈ, ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ। ਦੇਖੋ, ਤਿੰਨ ਟੂਰਨਾਮੈਂਟ ਹੋਣਗੇ ਹਰ ਸਾਲ, ਇੱਕ ਪੰਜਾਬ ਕੱਪ, ਇੱਕ ਕਬੱਡੀ ਲੀਗ ਸਰਕਾਰ ਸਪਾਂਸਰ ਕਰੂਗੀ, ਤੇ ਉਸ ਕਬੱਡੀ ਲੀਗ ਨੂੰ ਮੈਂ ਸਟਾਰ ਪਲੱਸ ਦੇ ਉੱਤੇ ਲੈ ਕੇ, ਮੈਂ ਤੁਹਾਨੂੰ ਅੱਜ ਦੱਸਦਾ, ਤੇ ਦੂਜੀ ਕਬੱਡੀ ਤੋਂ ਉਸ ਲੈਵਲ ਤੋਂ ਉੱਤੇ ਲੈ ਕੇ ਜਾਊਂਗਾ, ਮੈਂ ਤੁਹਾਨੂੰ ਅੱਜ ਦੱਸਦਾ। ਤੀਜੀ ਗੱਲ ਹੋਊਗਾ ਵਰਲਡ ਕੱਪ। ਜਿਹੜਾ ਪੰਜਾਬ ਕੱਪ ਹੋਊਗਾ ਉਹ ਕਰੋੜ ਰੁਪਏ ਦਾ ਹੋਊਗਾ। ਜਿਹੜੇ ਕਿ ਪੰਜਾਬ ਕੱਪ ਕੀ ਹੋਊਗਾ, ਹਰ ਡਿਸਟ੍ਰਿਕਟ ਦੀ ਟੀਮ ਹੋਊਗੀ ਇੱਕ, ਹਰ ਡਿਸਟ੍ਰਿਕਟ ਇੱਕ ਦੂਜੇ ਨਾਲ ਲੜਾਈ ਕਰੂਗਾ ਤੇ ਉਹਦੇ ਬਾਅਦ ਜਿਹੜਾ ਡਿਸਟ੍ਰਿਕਟ ਪਹਿਲਾ ਜਿੱਤੂਗਾ ਉਹ ਪੰਜਾਬ ਕੱਪ ਜਿੱਤੂਗਾ। ਉਹ ਪੂਰੀ ਟੀਮ ਆਪਣਾ ਸਾਰਾ ਲਾਈਵ ਸਾਰਾ ਕੁਝ ਹੋਇਆ ਕਰੂਗਾ। ਦੂਜਾ ਹੋਊਗਾ ਕਬੱਡੀ ਲੀਗ, ਜਿਹੜੀ ਆਪਾਂ ਪਲੇਅਰ ਟੌਪ ਪਲੇਅਰ ਚੁਣ ਕੇ ਟੀਮਾਂ ਬਣਾ ਕੇ ਤੇ ਉਹਨੂੰ ਪੂਰਾ ਹਾਈਪ ਦੇ ਕੇ, ਜਿਵੇਂ ਕ੍ਰਿਕਟ ਲੀਗ ਹੈ ਉਸ ਲੈਵਲ ਦੀ ਆਪਾਂ, ਮੈਂ ਚਾਹੁੰਦਾ ਸੀ ਪਰ ਉਦੋਂ ਸਰਕਾਰ ਨਹੀਂ ਬਣ ਰਹੀ ਸੀ ਆਪਣੇ ਕੋਲੇ, ਨਹੀਂ ਤਾਂ ਕਿਉਂਕਿ ਸਰਕਾਰ ਦੀ ਇਨੀਸ਼ੀਅਲ ਬੈਕਿੰਗ ਚਾਹੀਦੀ ਹੈ, ਉਹਦੇ ਬਾਅਦ ਉੱਤੇ ਲੈ ਚਲੇ ਜਾਏ। ਤੋ ਇਸ ਕਰਕੇ ਉਹਦਾ ਘੱਟ ਤੋਂ ਘੱਟ ਅਸੀਂ ਪ੍ਰਾਈਜ਼ ਮਨੀ ਅਸੀਂ ਉਦੋਂ ਦੋ ਕਰੋੜ ਰੱਖਾਂਗੇ। ਆ ਦੋਨੋਂ ਲੜਕੀਆਂ ਤੇ ਲੜਕਿਆਂ ਦਾ ਦੋਨੋਂ ਹੀ ਹੋਇਆ ਕਰੂਗੀ, ਪੰਜਾਬ ਕੱਪ ਵੀ ਹੋਇਆ ਕਰੂਗਾ, ਲੀਗ ਵੀ ਹੋਊਗੀ ਤੇ ਵਰਲਡ ਕੱਪ ਪੰਜ ਕਰੋੜ ਰੁਪਏ ਦਾ ਹੋਊਗਾ। ਮੈਂ ਲਾ
ਬੋਲੇ ਸੋ ਨਿਹਾਲ।
ਤੇ ਤੀ- ਹੋਰ ਦੂਜੀ ਗੱਲ ਹੈ ਕਿ ਮੈਂ ਸਪੈਸ਼ਲ ਘੱਟ ਤੋਂ ਘੱਟ ਇੱਕ ਅਸੈਂਬਲੀ ਹਲਕੇ 'ਚ ਇੱਕ ਸਪੈਸ਼ਲ ਕਬੱਡੀ ਸਟੇਡੀਅਮ ਬਣਾਇਆ ਜਾਊਗਾ। ਕਬੱਡੀ
ਬੋਲੇ ਸੋ ਨਿਹਾਲ।
ਮਤਲਬ ਐਡਾ ਵੱਡੇ ਸਟੇਡੀਅਮ ਦੀ ਲੋੜ ਹੀ ਨਹੀਂ, ਪਰ ਸੀਟਿੰਗ ਕਪੈਸਿਟੀ ਦੀ ਲੋੜ ਹੈ। ਜਿਵੇਂ ਉੱਤੇ ਸਾਈਡ ਤੋਂ ਹੈ, ਪੂਰੇ ਵੱਡੇ ਚਾਰ ਤਿੰਨ ਤਿੰਨ ਹਜ਼ਾਰ ਬੰਦੇ ਦੇ, ਚਾਰ ਚਾਰ ਬੱਚਿਆਂ ਦੇ, ਜਿੰਨਾ ਤੁਹਾਨੂੰ ਡੀ ਚਾਹੀਦੀ ਹੈ, ਡੀ ਤੋਂ ਬਾਅਦ ਥੋੜੀ ਹੋਰ ਚਾਹੀਦੀ ਹੈ ਉੱਤੇ, ਫਿਰ ਉਹਦੇ ਬਾਅਦ ਐਲੀਵੇਟਿਡ ਸਟੇਡੀਅਮ, ਸੋ that ਜਦੋਂ ਉਹਦੇ ਚ ਖੇਡੇ ਜਾਣ, ਪਤਾ ਇੰਜੋਏ ਕਰ ਸਕੇ। ਨਹੀਂ ਤਾਂ ਲੋਕੀ ਦੇਖਦੇ ਅਹ ਜਿਹੜੇ ਕਬੱਡੀ ਹੁੰਦੀ ਹੈ ਟੂਰਨਾਮੈਂਟ, ਕੋਈ ਟਰੈਕਟਰ ਟਰਾਲੀਆਂ ਨਾਲ ਹੁੰਦਾ ਹੈ ਜਾਂ ਦੂਜਾ ਹੁੰਦਾ। ਭਰਾ, ਇੱਕ ਇੱਕ ਕਰੋੜ ਰੁਪਏ ਦਾ ਇੱਕ ਇੱਕ ਸਟੇਡੀਅਮ ਜਿਹੜਾ ਵਧੀਆ ਹੋਏ, ਜਿੱਥੇ ਪੂਰੀ ਤਿੰਨ ਚਾਰ ਹਜ਼ਾਰ ਦੀ ਹੋ ਜੇ, ਫਲੱਡ ਲਿਟ ਵੀ ਹੋਏ, ਨਾਲ ਲਾਈਟਿੰਗ ਵੀ ਲੱਗ ਜਾਣ, ਸੋ that ਭਾਵੇਂ ਰਾਤ ਨੂੰ ਮੈਚ ਕਰੇ। ਹਲਕੇ 'ਚ ਇੱਕ, ਅਸੈਂਬਲੀ ਹਲਕੇ 'ਚ ਇੱਕ, ਹਰ ਜਗ੍ਹਾ ਤੱਕ ਕਰ ਨਹੀਂ ਸਕਦੇ, ਪਰ ਇੱਕ ਅਸੈਂਬਲੀ ਹਲਕੇ 'ਚ ਇੱਕ ਅਸੀਂ ਕਰਾਂਗੇ। ਬਾਕੀ ਇੱਕ ਅਸੀਂ ਸ- ਕਬੱਡੀ ਪਲੇਅਰਾਂ ਦੀ ਰਜਿਸਟ੍ਰੇਸ਼ਨ ਪੰਜਾਬ ਸਰਕਾਰ ਕਰੇਗੀ। ਜਿਹੜੇ ਕਬੱਡੀ ਪਲੇਅਰ ਹੈ, ਜਿਹੜੇ ਪੰਜਾਬ ਕੱਪ 'ਚ ਹਿੱਸਾ ਲੈਣਗੇ, ਤਾਂ ਮਤਲਬ ਉਹ ਡਿਸਟ੍ਰਿਕਟ ਦੀ ਟੀਮ 'ਚ ਹੋਣਗੇ, ਉਹ ਅਫੀਸ਼ੀਅਲ ਡਿਸਟ੍ਰਿਕਟ ਦੀ ਟੀਮ ਪੰਜਾਬ ਦੀ ਹੋਊਗੀ, ਉਹਦੀ ਰਜਿਸਟ੍ਰੇਸ਼ਨ ਹੋਊਗੀ ਤੇ ਉਹਨਾਂ ਦੀ ਗ੍ਰੇਡੇਸ਼ਨ ਹੋਊਗੀ A B C। ਜਿਹੜਾ A category player ਹੈ, B category, ਜਿਵੇਂ C ਹੈ, C ਤੋਂ ਉੱਤੇ B ਚ ਆ ਸਕਦਾ, B ਤੋਂ ਅੱਗੇ A ਚ ਆ ਸਕਦਾ, ਉਹਦੀ ਗ੍ਰੇਡੇਸ਼ਨ ਜਿਵੇਂ ਕ੍ਰਿਕਟ 'ਚ ਹੁੰਦੀ ਹੈ ਗ੍ਰੇਡੇਸ਼ਨ। ਫਿਰ ਇੱਕ ਪੱਚੀ ਲੱਖ ਦੀ ਐਕਸੀਡੈਂਟਲ ਇੰਸ਼ੋਰੈਂਸ ਹੋਊਗੀ, ਜਿਹੜੇ ਰਜਿਸਟਰਡ ਪਲੇਅਰ ਹੋਣਗੇ, ਪੱਚੀ ਲੱਖ ਦੀ ਐਕਸੀਡੈਂਟਲ ਇੰਸ਼ੋਰੈਂਸ।
ਬੋਲੇ ਸੋ ਨਿਹਾਲ। ਕਿਸੇ ਦੇ ਸੱਟ ਫੇਟ ਵੱਜੇ, ਨਕਾਰਾ ਹੋ ਜੇ, ਪੱਚੀ ਲੱਖ ਰੁਪਇਆ ਦੇ ਵਿੱਚ।
ਤਾਂ ਜਿਹੜੇ ਕਬੱਡੀ ਤੋਂ ਰਿਟਾਇਰ ਹੋਣਗੇ ਏ ਕੈਟਾਗਰੀ ਪਲੇਅਰ, ਉਹਨੂੰ ਅਸੀਂ ਪੰਜਾਬ ਗਵਰਨਮੈਂਟ ਕੋਚ ਰੱਖੀ ਜਾਊਗੀ ਉਹਨਾਂ ਨੂੰ, ਸੋ that ਉਹ ਅੱਗੇ ਕੋਚਿੰਗ ਦੇ ਵਿੱਚ ਆਉਣ। ਆ ਗੇਮ ਆਪਾਂ, ਮੇਰੀ ਤਾਂ ਕੋਸ਼ਿਸ਼ ਹੋਊਗੀ ਇਸ ਗੇਮ ਨੂੰ ਮੈਂ ਨਾਲ ਦੇ ਸੂਬਿਆਂ 'ਚ ਵੀ ਲੈ ਕੇ ਜਾਵਾਂ। ਹਰਿਆਣੇ 'ਚ ਜਾ ਸਕਦੀ ਹੈ, ਦੂਜੇ ਕਈ ਸੂਬੇ, ਰਾਜਸਥਾਨ 'ਚ ਵੀ ਆਪਾਂ ਵਾੜ ਸਕਦੇ ਹਾਂ। ਕਿ ਆ ਇਹ ਮੇਰੀ ਤਾਂ ਜਿਹੜੀ ਏਮ ਆਈ ਹੈ ਕਿ ਪੂਰੇ ਜਿਵੇਂ ਸਰ ਆਪਣੀ ਦੂਜੀ ਸਟਾਈਲ, ਇੰਡੀਆ ਸਟਾਈਲ ਕਬੱਡੀ ਤੇ ਪੰਜਾਬ ਸਟਾਈਲ ਸਰਕਸ ਸਟਾਈਲ ਹਲੇ ਪੂਰੇ ਹੈ ਨਹੀਂ। ਹੌਲੀ ਹੌਲੀ ਮੈਂ ਅਗਲੇ ਪੰਜ ਸਾਲਾਂ 'ਚ ਮੈਂ ਕੋਸ਼ਿਸ਼ ਕਰੂੰਗਾ ਪੂਰੇ ਇੰਡੀਆ, ਜਿਵੇਂ ਆਪਾਂ ਬਾਹਰਲੇ, ਸੋ ਜਿੰਨੇ ਆਪਾਂ ਰੈਕਗਨਾਈਜ਼ ਕਰਕੇ, ਇੱਕ ਵਾਰ ਰੈਕਗਨਾਈਜ਼ ਹੋ ਗਈ, ਸਟੇਟ ਨੇ ਤਾਂ ਰੈਕਗਨਾਈਜ਼, ਦੂਜੇ ਸੂਬਿਆਂ ਤੋਂ ਵੀ ਰੈਕਗਨਾਈਜ਼ ਕਰਾਉਣੀ ਆ ਮੇਰਾ ਇੱਕ ਨਿਸ਼ਾਨਾ ਹੈ। ਤੇ ਜਿਹੜੇ ਸ- ਅਹ, ਸ- ਜਿਹੜੇ ਅਕੈਡਮੀਜ਼ ਹੈ, ਜਿਹੜੀਆਂ ਰਜਿਸਟਰਡ ਅਕੈਡਮੀਜ਼ ਸਾਡੇ ਨਾਲ ਹੋਣਗੀਆਂ, ਜਿਹੜੀ ਅਕੈਡਮੀਜ਼ ਮੈਂ ਚਾਹੂੰਗਾ ਕਿ ਸਾਰੇ ਉਹ ਰਜਿਸਟਰ ਪੰਜਾਬ ਸਰਕਾਰ ਨਾਲ ਕਰਨ, ਅਸੀਂ ਵੀ ਉਹਨਾਂ ਨੂੰ ਕੋਈ ਫੰਡ ਐਲੋਕੇਸ਼ਨ ਕਰਾਂਗੇ ਐਜ਼ ਅ ਸਟੇਟ। ਜਿਵੇਂ ਕ੍ਰਿਕਟ ਐਸੋਸੀਏਸ਼ਨਾਂ ਨੂੰ ਜਾਂਦਾ ਪੈਸਾ, ਉਵੇਂ ਸਟੇਟ ਦੇ ਜਾਣਾ ਚਾਹੀਦਾ ਸੀ। ਆਪਾਂ ਨੂੰ ਹੁਣ ਸ਼ੁਰੂ ਤੋਂ ਲੈ ਕੇ ਉੱਤੇ ਹੁਣ ਆਪਾਂ ਨੂੰ ਡਿਵੈਲਪ ਕਰਨਾ ਪੈਣਾ ਸਿਸਟਮ। ਹੋ ਕੀ ਰਿਹਾ ਹੈ, ਕਬੱਡੀ ਪਲੇਅਰ ਹੁਣ ਆਪਣੇ ਸਿਰ ਤੇ ਹੀ ਤਿਆਰ ਹੁੰਦੇ ਆ, ਜਿਹਦੀ ਹਿੰਮਤ ਹੋਏ, ਸਟੇਟ ਤਰਫੋਂ ਕੋਈ ਨਹੀਂ।
ਮੈਨੂੰ ਯਾਦ ਹੈ, ਜਿਹੜੀ ਤੁਸੀਂ ਦੇਖਿਆ ਹੋਣਾ, ਜਿੰਨੇ ਵੀ ਪਲੇਅਰ ਹੈ ਅੱਜ, ਕਬੱਡੀ ਨਹੀਂ, ਮੈਂ ਦੂਜੀਆਂ ਗੇਮਾਂ ਤੇ ਕਰ ਰਿਹਾ, ਜਿੰਨੇ ਡੀਐਸਪੀ ਆ, ਜਿੰਨੇ ਪਲੇਅਰ ਆ, ਹੰਡਰਡ ਪਰਸੈਂਟ ਮੈਂ ਭਰਤੀ ਕੀਤੇ ਆ, ਹੰਡਰਡ ਪਰਸੈਂਟ। ਆ ਜਿਹੜੀ ਮਨਜੀਤ ਕੌਰ ਸੀ, ਜਿਹੜੀ ਆਪਣੀ ਚਾਰ ਸੌ ਮੀਟਰ ਦੀ ਰੇਸ ਕਰਦੀ ਸੀ, ਮੈਨੂੰ ਯਾਦ ਹੈ ਉਹ ਮਤਲਬ ਕਾਂਸਟੇਬਲ ਸੀ ਉਹ। ਉਹਦੇ ਬਾਅਦ ਮੈਂ ਇੱਕ ਵਾਰ ਪੀਏਪੀ ਗਿਆ ਤੇ ਓਲੰਪਿਕਸ ਚਾਈਨਾ ਦੇ ਵਿੱਚ, ਬੀਜਿੰਗ ਓਲੰਪਿਕ ਸੀ, ਆਪਣੇ ਬੀਜਿੰਗ ਵਿੱਚ ਓਲੰਪਿਕ ਸੀ ਤੇ ਪੱਚੀ ਕੋਈ ਤਿੰਨ ਮਹੀਨੇ ਰਹਿ ਗਏ ਸੀ ਓਲੰਪਿਕਸ ਤੇ ਮੈਨੂੰ ਜਦੋਂ ਗਿਆ ਤਾਂ ਉੱਥੇ ਖੜੀ ਮੇਰੇ ਕੋਲੇ, ਕਹਿੰਦੇ ਜੀ ਮੈਂ ਇੰਡੀਅਨ ਟੀਮ ਦੀ ਹਾਂ, ਚਾਰ ਸੌ ਰਿਲੇ 'ਚ ਮੈਂ ਓਲੰਪਿਕਸ ਵਾਸਤੇ ਹਿੱਸਾ ਲੈਣਾ ਹੈ, ਕਿ ਮੇਰੇ ਕੋਲੇ ਪੈਸੇ ਹੈ ਨਹੀਂ। ਮੈਂ ਲਾਸ ਐਂਜਲਸ ਅਮਰੀਕਾ 'ਚ ਅਸੀਂ ਕੋਰ ਕੋਚ ਨਾਲ ਮੈਂ ਟਾਈਅਪ ਕੀਤਾ, ਪਰ ਸੈਂਟਰ ਸਰਕਾਰ ਦੇ ਨਹੀਂ ਰਹੀ ਤੇ ਮੈਨੂੰ ਕੋਚਿੰਗ ਵਾਸਤੇ, ਟ੍ਰੇਨਿੰਗ ਵਾਸਤੇ ਪੈਸੇ ਹੈ ਨਹੀਂ ਮੇਰੇ ਕੋਲੇ ਆਈ। ਮੈਂ ਉਦੋਂ ਹੀ ਉਹਨੂੰ ਪੱਚੀ ਲੱਖ ਫੜਾਇਆ ਤੇ ਮੈਂ ਕਿਹਾ ਚੜ੍ਹ ਜਾ ਜਾ। ਤੇ ਜਦੋਂ ਓਲੰਪਿਕਸ 'ਚ ਬ੍ਰੌਂਜ਼ ਮੈਡਲ ਜਿੱਤੀ, ਉਹਨੇ ਮੈਨੂੰ ਟੈਲੀਫੋਨ ਕੀਤਾ, ਉਹ ਤਾਂ ਕਹਿੰਦਾ ਜੀ ਤੁਹਾਡਾ ਧੰਨਵਾਦ। ਦੇਖੋ, ਆਪਣੇ ਦੇਸ਼ ਵਿੱਚ ਸਭ ਤੋਂ ਵੱਡੀ ਕਮੀ ਹੈ ਕਿ ਆਪਣੇ ਦੇਸ਼ ਦੇ ਪਲੇਅਰ ਆਪਣੇ ਪੈਰਾਂ ਤੇ ਆਪ ਖੜੇ ਹੋਏ ਆ, ਸਰਕਾਰ ਦੀ ਕੋਈ ਸਪੋਰਟ ਨਹੀਂ ਰਹੀ। ਨਹੀਂ ਤਾਂ ਟੈਲੈਂਟ ਬਹੁਤ ਜ਼ਿਆਦਾ ਆਪਣੇ ਕੋਲੇ ਹੈ। ਜੇ ਸਰਕਾਰ ਸ਼ੁਰੂ ਤੋਂ, ਚਾਈਨਾ ਕੀ ਕਰਦਾ ਹੈ, ਛੋਟੀ ਉਮਰ ਤੋਂ ਬੱਚਿਆਂ ਨੂੰ ਫੜ ਲੈਂਦਾ ਤੇ ਉਹਨਾਂ ਨੂੰ ਪੂਰਾ ਟ੍ਰੇਨਿੰਗ ਦਿੰਦੇ ਆ। ਉਵੇਂ ਅਮਰੀਕਾ ਹੈ, ਉਹਨਾਂ ਨੂੰ ਫਾਈਨੈਂਸ਼ੀਅਲ ਸਟਰੈਂਥ ਹੈ, ਜਿਹੜਾ ਖਿਲਾੜੀ ਬਣ ਜਾਂਦਾ ਉਹਨੂੰ ਕਿਸੇ ਪੈਸੇ ਦੀ ਲੱਗਦਾ ਕਮੀ ਨਹੀਂ ਹੈ। ਉਹਨੂੰ ਪਤਾ ਕਿ ਮੇਰੀ ਤਾਂ ਆਹੀ ਜੌਬ ਹੈ ਮੇਰਾ, ਇੱਥੇ ਤਾਂ ਆਪਣਾ ਕੋਈ ਜੌਬ ਹੈ ਹੀ ਨਹੀਂ। ਤੋ ਉਹ ਸੈਂਸ ਆਫ ਸਿਕਿਉਰਿਟੀ, ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਮੈਂ ਪੰਦਰਾਂ ਗੇਮਸ ਚੂਜ਼ ਕਰਨੀਆਂ ਪੰਜਾਬ ਦੀਆਂ ਤੇ ਮੈਂ ਪੰਦਰਾਂ ਤੇ ਕਨਸੈਂਟਰੇਟ ਕਰਨਾ। ਅਗਲੇ ਓਲੰਪਿਕਸ ਮੈਂ ਕੋਸ਼ਿਸ਼ ਕਰੂੰਗਾ ਵੱਧ ਤੋਂ ਵੱਧ ਟੀਮਸ ਦੇ ਮੈਂਬਰ ਇੰਡੀਅਨ ਟੀਮ ਦੇ ਪੰਜਾਬ ਤੋਂ ਜਾਣ ਤੇ ਮੈਂ ਭਾਵੇਂ ਇੰਟਰਨੈਸ਼ਨਲ ਕੋਚਸ ਦੀ ਲੋੜ ਪਏ, ਭਾਵੇਂ ਕਈ, ਸਾਰਾ ਅਸੀਂ ਪੰਜਾਬ ਸਰਕਾਰ ਤੋਂ ਕਰਾਂਗੇ। ਮੈਂ ਸਪੋਰਟਸ ਸਕੂਲ ਵੀ ਖੋਲ੍ਹੇ ਸੀ, ਕੋਈ ਦਸ ਸਪੋਰਟਸ ਸਕੂਲ ਖੋਲ੍ਹਿਆ, ਬਹੁਤ ਵਧੀਆ ਚੱਲ ਰਿਹਾ ਸੀ, ਪਰ ਇਹਨਾਂ ਨੇ ਆਨਸਰ ਬੰਦ ਕਰਤਾ। ਮੇਰੇ ਪਲਾਨ ਸੀ ਕਿ ਹਰ ਡਿਸਟ੍ਰਿਕਟ ਇੱਕ ਸਪੋਰਟਸ ਸਕੂਲ ਖੋਲ੍ਹਿਆ ਜਾਏ ਕਿ ਟੈਲੈਂਟ ਥੱਲੋਂ ਆਏ, ਪਰ ਪਿਛਲੇ ਪੰਜ ਸਾਲ ਇਹਨਾਂ ਨੇ ਬੰਦ ਹੀ ਕਰਤੇ ਸਾਰੇ। ਮੈਂ ਤਾਂ ਬੜੀ ਕੋਸ਼ਿਸ਼ ਕੀਤੀ ਕਿ ਆ ਗੇਮ ਚੱਲੇ। ਮੈਂ ਅਸੈਂਬਲੀ 'ਚ ਵੀ ਰੌਲਾ ਪਾਇਆ ਸੀ ਪਹਿਲੀ ਵਾਰ, ਮੈਂ ਕਿਹਾ ਵਰਲਡ ਕੱਪ ਕਰਾਇਆ ਤਾਂ ਕਰੋ, ਘੱਟ ਤੋਂ ਘੱਟ ਹੌਸਲਾ ਤਾਂ ਮਿਲੇ, ਪਰ ਇਹ ਨੀਅਤ ਹੀ ਨਹੀਂ ਇਹਨਾਂ ਦੀ। ਤੁਸੀਂ ਦੇਖੋ ਕਿੰਨੇ ਮੈਂ ਸਟੇਡੀਅਮ ਬਣਾਏ ਪੰਜਾਬ 'ਚ, ਪਰ ਇਹਨਾਂ ਦੀ ਕੋਈ ਨੀਅਤ ਨਹੀਂ ਹੈ। ਤੋ ਇਸ ਕਰਕੇ ਖਾਸ ਕਰਕੇ ਕਬੱਡੀ ਨੂੰ ਤਾਂ ਮੈਂ ਦਿਲੋਂ ਲਗਾਅ ਹੈ। ਤੁਸੀਂ ਦੇਖੋਗੇ ਤੁਹਾਡਾ ਇੱਕ ਆਰਗੇਨਾਈਜ਼ ਸੈਕਟਰ ਬਣਾ ਦਾਂਗੇ ਤੁਹਾਡਾ, ਜਿਵੇਂ ਨਾ ਹਾਲੇ ਤਾਂ ਸਾਰਾ ਕੁਝ ਡਿਸਆਰਗੇਨਾਈਜ਼ਡ ਹੈ, ਉਵੇਂ ਹੀ ਪੂਰਾ ਸਟੇਟ ਦੇ ਰੂਲਸ ਲਾ ਕੇ ਆਰਗੇਨਾਈਜ਼ ਕਰਕੇ ਤਾਂ ਹਰ ਪਲੇਅਰ ਨੂੰ ਪਤਾ ਹੋਊਗਾ ਕਿ ਅੱਜ ਮੈਂ ਸੀ ਕੈਟਾਗਰੀ ਦਾ ਪਲੇਅਰ ਹਾਂ, ਮੈਂ ਬੀ 'ਚ ਜਾ ਸਕਦਾ, ਬੀ 'ਚ ਮੈਂ ਏ ਜਾ ਸਕਦਾ, ਏ 'ਚ ਮੈਂ ਰਿਟਾਇਰ ਤੇ ਮੈਨੂੰ ਕੋਚਿੰਗ ਦੀ ਮੇਰੀ ਜੌਬ ਮਿਲੂਗੀ। ਇੱਕ ਸਿਸਟਮ ਰੂਲਸ ਬਣਾ ਦਾਂਗੇ।
ਜਿਹੜੇ ਟੌਪ ਪਲੇਅਰਸ ਹੋਣਗੇ, ਆਪਾਂ ਨੂੰ ਕਿੰਨੇ ਪਰਸੈਂਟ, ਜਿੰਨੀਆਂ ਜੌਬ ਨਿਕਲਣੀਆਂ ਉਹਨਾਂ 'ਚ ਇੰਨੇ ਪਰਸੈਂਟ ਰਿਜ਼ਰਵੇਸ਼ਨ ਸਪੋਰਟਸ ਦੀ ਕੀਤੀ ਜਾਊਗੀ, ਜਿੱਥੇ ਕਬੱਡੀ ਰੈਕਗਨਾਈਜ਼ ਸਪੋਰਟ ਪਹਿਲੇ ਨਹੀਂ ਸੀ, ਉਹ ਤਾਂ ਮੈਂ ਕੀਤੀ ਸੀ ਉਹ ਰੈਕਗਨਾਈਜ਼ ਸਪੋਰਟ ਕਰਕੇ। ਤੋ ਇਸ ਕਰਕੇ ਤੁਹਾਨੂੰ ਪਤਾ ਮੈਂ ਜੋ ਕਹਿਣਾ ਦਿਲੋਂ ਕਹਿਣਾ, ਕਿਉਂਕਿ ਮੈਂ ਮੇਰਾ ਦਿਲ ਸੀ, ਮੈਂ ਮਲੂਕਾ ਸਾਹਿਬ ਨੂੰ ਮੈਂ ਗੱਲ ਕੀਤੀ, ਮੈਂ ਕਿਹਾ ਯਾਰ ਮੈਨੂੰ ਜੀ ਕਰਦਾ ਕਬੱਡੀ ਪਲੇਅਰ ਨਾਲ ਮੈਂ ਆਪਣੀ ਦਿਲ ਦੀ ਗੱਲ ਕਰਾਂ। ਤੇ ਤੁਹਾਨੂੰ ਯਾਦ ਨਾ ਛੋਟੀ ਛੋਟੀਆਂ ਚੀਜ਼ਾਂ ਕੀਤੀਆਂ ਸੀ। ਆ ਜਿਹੜੇ ਜਾਨਵਰਾਂ ਦਾ ਸ਼ੌਂਕ, ਘੋੜਿਆਂ ਦਾ ਸ਼ੌਂਕ ਕਿਤੇ ਸੀਗਾ ਪਿੰਡਾਂ? ਮੈਂ ਸ਼ੁਰੂ ਕੀਤੀ ਹੋਰ ਮੇਲੇ ਲਾਉਣੇ, ਕੰਪੀਟੀਸ਼ਨ ਕਰਾਉਣੀ, ਤੇ ਅੱਜ ਆ ਦੇਖੋ ਕਿੰਨੇ ਪਿੰਡਾਂ 'ਚ ਆਪਣੇ ਨੌਜਵਾਨ ਬੱਚ- ਮੁੰਡਿਆਂ ਨੇ ਘੋੜੇ ਰੱਖ ਲਏ। ਤੇ ਮੈਂ ਤੁਹਾਨੂੰ ਹੋਰ ਦੱਸਦਾ, ਅਸੀਂ ਇੱਕ ਰੇਸ ਕੋਰਸ ਖੋਲਾਂਗੇ ਪੰਜਾਬ 'ਚ। ਮੈਂ ਰੇਸ ਕੋਰਸ ਘੋੜਿਆਂ ਦਾ, ਇਕੱਲੇ ਮਾਰਵਾੜੀ ਘੋੜਿਆਂ ਦਾ, ਦੇਸੀ ਘੋੜਿਆਂ ਦੀ ਰੇਸਸ ਐਂਡ ਪ੍ਰਾਈਜ਼ ਮਨੀ ਵੀ ਰੱਖੂੰਗਾ ਕਰੋੜ ਰੁਪਈਆ। ਆ ਜਿਹੜੇ ਬਾਹਰੋਂ ਲੈ ਕੇ ਆਉਂਦੇ ਆ, ਕੋਈ ਇੰਗਲੈਂਡ ਤੋਂ ਲੈ ਕੇ, ਆਪਾਂ ਨੂੰ ਕੀ ਲੋੜ ਆ ਲਿਆਉਣ ਦੀ ਉਹਨਾਂ ਨੂੰ? ਭੱਜਣਾ ਹੀ ਆ ਆਪਣੇ, ਭੱਜਣਾ ਨੂੰ ਕੀ ਫਰਕ ਪੈਂਦਾ? ਤੋ ਇਸ ਕਰਕੇ ਇਹਨਾਂ ਨੂੰ ਜਿਹੜੀ ਨਾ ਆਪਣੀ ਆਪਣੀ ਚੀਜ਼, ਆਪਣੀ ਸਪੋਰਟ ਤੁਸੀਂ ਦੇਖੋਗੇ, ਤੁਸੀਂ ਦੇਖੋਗੇ ਕਿਵੇਂ ਮਾਰਵਾੜੀ ਘੋਸੇ ਘੋੜਿਆਂ ਦੀ ਰੇਸ, ਬੰਬੇ ਡਰਬੀ ਜਿਹੜੀ ਹੁੰਦੀ ਆ, ਜਿਹਨਾਂ ਤੋਂ ਬਾਹਰੋਂ ਘੋੜੇ ਆ ਕੇ ਭੱਜਦੇ ਆ, ਉਦੋਂ ਡਬਲ ਪ੍ਰਾਈਜ਼ ਮਨੀ ਹੋਊਗਾ ਆਪਣੀ ਆਪਣੇ ਆਪਣੇ ਘੋੜਿਆਂ ਦੀ ਰੇਸਾਂ ਦੀ ਇੱਥੇ। ਸੋ ਇਹ ਜਿਹੀਆਂ ਚੀਜ਼ਾਂ ਜੋ ਕਰਾਂਗੇ, ਆਟੋਮੈਟਿਕਲੀ ਤੁਸੀਂ ਦੇਖੋਗੇ ਆਪਣੇ ਨੌਜਵਾਨਾਂ ਵਿੱਚ ਚੀਜ਼ਾਂ ਹੌਸਲੇ ਵੱਧ ਜਾਂਦੇ ਆ। ਤੋ ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ ਕਿ ਤੁਸੀਂ ਤਕੜੇ ਹੋ ਕੇ ਲੱਗੋ। ਮੈਂ ਤਾਂ ਤੁਹਾਡੇ ਇੱਕ ਕਬੱਡੀ ਪਲੇਅਰ ਨੂੰ ਐਮਐਲਏ ਵੀ ਲੜਾ ਰਿਹਾ, ਮਤਲਬ ਜਿੱਤੂ ਹੈ ਐਤਕੀ ਗੁਲਜ਼ਾਰੀ। ਐਤਕੀ ਪਿਛਲੀ ਵਾਰ ਥੋੜਾ ਰਹਿ ਗਿਆ ਸੀ ਹਜ਼ਾਰ ਕੁ ਵੋਟ ਤੇ, ਪਰ ਐਤਕੀ ਗੱਲ ਬਣ ਜਾਊ, ਬੀਲੇ ਬਣਾ ਦੇਗਾ ਉਹਦੀ ਗੱਲ। ਹਾਂ, ਸੋ ਉਹ ਮੈਨੂੰ ਲੱਗਦਾ ਬਣ ਜਾਣਾ। ਮੈਨੂੰ ਯਾਦ ਆ ਪਹਿਲੀ ਵਾਰ ਪਹਿਲੀ ਵਾਰ ਮੈਂ ਹੀ ਦਿੱਤੀ ਸੀ ਨੌਕਰੀ, ਪਹਿਲੇ ਪਹਿਲੇ ਵਰਲਡ ਕੱਪ ਖੇਡਿਆ ਸੀ ਮੈਨੂੰ ਲੱਗਦਾ ਗੁਲਜ਼ਾਰੀ। ਸੋ ਤੁਸੀਂ ਇੱਥੇ ਆਏ ਹੋ, ਮੇਰੇ ਘਰ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੌਸਲੇ 'ਚ ਰਹੋ, ਤੁਹਾਨੂੰ ਦਿਖਾ ਦੂੰਗਾ ਕਿ ਜਿਵੇਂ ਕ੍ਰਿਕਟ ਵਾਲਿਆਂ ਦੀ ਟੌਰ ਹੈ ਨਾ, ਦੇਸੀ ਤਰੀਕੇ ਨਾਲ ਕਹਿਣਾ, ਉਹ ਤੋਂ ਵੱਧ ਬਣਾਉਂਗਾ ਤੁਹਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਨਸ਼ਿਆਂ ਦਾ
ਪੰਜਾਬ ਸਰਕਾਰ ਨੂੰ ਝਟਕਾ ਲਿਆ, ਹਾਈ ਕੋਰਟ ਵੱਲੋਂ ਬੱਸਾਂ ਬੰਦ ਕੀਤੀਆਂ ਗਈਆਂ ਸੀ, ਪਰਮਿਟ ਰੱਦ ਕਰ ਦਿੱਤੇ ਗਏ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੁਣ ਉਹਨੂੰ ਪਤਾ ਲੱਗਣਾ ਚਾਹੀਦਾ ਸੀ ਧੱਕਾ ਕੀ ਹੁੰਦਾ। ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਹਾਈ ਕੋਰਟ ਨੇ ਉਹਨੂੰ ਉਹਨੂੰ ਕਹਿ ਤਾ ਕਿ ਜੋ ਕਿਹਾ ਸੀ, ਉਹਨੂੰ ਜੋ ਕੀਤਾ ਸੀ ਉਹਨੇ ਗਲਤ ਕੀਤਾ ਸੀ। ਆ ਕਲੀਅਰ ਸਟੈਂਡ ਹੈ ਕਿ ਅਸੀਂ ਸਹੀ ਸੀ ਤੇ ਉਹ ਗਲਤ ਹੈ।
ਸਰ, ਨਸ਼ਿਆਂ ਦਾ ਕਾਰੋਬਾਰ ਦਿਨ ਬ ਦਿਨ ਵੱਧ ਰਿਹਾ ਹੈ ਜੀ। ਕੱਲ ਐਸਐਚਓ ਰਵਿੰਦਰ ਭੀਟੀ, ਜਿਹੜਾ ਮਨਪ੍ਰੀਤ ਦੇ ਬੜੇ ਨੇੜੇ ਹੈ, ਉਹਨਾਂ ਦਾ ਇੱਕ ਖੁਲਾਸਾ ਕੀਤਾ ਕੱਲ ਸਰੂਪ ਸਿੰਗਲਾ ਜੀ ਨੇ। ਅੱਜ ਆਪ ਨੇ ਵੀ ਉਹਨਾਂ ਦੀ ਹਮਾਇਤ ਕੀਤੀ ਹੈ ਵੀ ਇਸ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਇਹਦੇ।
ਸੀ ਜਿਹੜਾ ਉਹ ਪੀਟੀ ਹੈ, ਉਹ ਮਤਲਬ ਥੋੜ੍ਹੇ ਦਿਨਾਂ ਦਾ ਮਹਿਮਾਨ ਹੈ, ਕਿਉਂਕਿ ਜਿੰਨੇ ਉਹਨੇ ਘਪਲੇ ਕੀਤੇ ਹੈ, ਜਿੰਨੇ ਉਹਨੇ ਲੁੱਟ ਮਚਾਈ ਹੈ, ਜਿੱਡਾ ਵੱਡਾ ਮਾਫੀਆ ਉਹ ਹੈ, ਉਹ ਉਹ ਪੁਲਿਸ 'ਚ ਉਹ ਕਲੰਕ ਹੈ, ਪੁਲਿਸ ਦੇ ਵਿੱਚ ਪੰਜਾਬ ਪੁਲਿਸ ਦਾ ਕਲੰਕ ਹੈ। ਤੇ ਇਹ ਜਿਹੇ ਲੋਕ ਪੰਜਾਬ ਪੁਲਿਸ 'ਚ ਰਹਿ ਨਹੀਂ ਸਕਦੇ।
ਸਰ, ਜਿਵੇਂ ਨਸ਼ੇ ਵੱਧ ਰਹੇ ਆ ਜੀ, ਫਿਰ ਉਹਦੇ ਨਾਲ ਖਿਡਾਰੀ
ਪਾਕਿਸਤਾਨ ਨਾਲ ਪੰਜਾਬ ਦਾ ਵਪਾਰ ਦਾ ਬਿਜ਼ਨਸ ਹੋਣਾ ਚਾਹੀਦਾ ਹੈ, ਵਪਾਰ ਦੀ ਗੱਲ ਕਰ ਰਹੇ ਨਵਜੋਤ ਸਿੰਘ ਸਿੱਧੂ ਪਾਕਿਸਤਾਨ ਤੇ ਪੰਜਾਬ ਦੇ।
ਸਭ ਤੋਂ ਪਹਿਲੇ ਮਾਹੌਲ ਠੀਕ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲੇ ਉਹਨਾਂ ਨੂੰ ਨਸ਼ੇ ਬੰਦ ਕਰਨੇ ਚਾਹੀਦੇ ਭੇਜਣੇ, ਉਹਨਾਂ ਨੂੰ ਆਤਮ ਆਤੰਕਵਾਦ ਖਤਮ ਕਰਨਾ ਚਾਹੀਦਾ, ਟੈਰਰਿਸਟ ਟੈਰਰਿਜ਼ਮ ਖਤਮ ਕਰਨਾ ਚਾਹੀਦਾ ਹੈ। ਸੋ ਆ ਜਿਹੜਾ ਹੈਗਾ ਜਿਹੜੀਆਂ ਚੀਜ਼ਾਂ ਉਹ ਗਵਰਨਮੈਂਟ ਆਫ ਇੰਡੀਆ ਦੇਖੇ ਕਿ ਪਹਿਲੇ ਉਹ ਐ ਤਾਂ ਨਹੀਂ ਪਹਿਲੇ ਤਾਂ ਮਾਹੌਲ ਪੈਦਾ ਹੋਵੇ।
ਪੈਦਾ ਹੋਵੇ,
ਐਂ ਥੋੜ੍ਹੀ ਹੈ ਕਿ ਤੁਸੀਂ ਨਾਲੇ ਸਾਡੇ ਬੱਚੇ ਮਾਰੀ ਚੱਲੋ, ਨਾਲੇ ਸਾਡੇ ਨਸ਼ਾ ਭੇਜੀ ਚੱਲੋ, ਤੇ ਜਿਹੜਾ ਟ੍ਰੇਡ ਦਾ ਫਾਇਦਾ ਉਹਨਾਂ ਨੂੰ ਜ਼ਿਆਦਾ ਆਪਣੇ ਨਾਲੋਂ।
ਸਰ, ਕੈਪਟਨ ਅਮਰਿੰਦਰ
ਸੁਖਬੀਰ ਜੀ, ਕੈਪਟਨ ਅਮਰਿੰਦਰ ਸਿੰਘ ਨੇ ਦਫ਼ਤਰ ਖੋਲ੍ਹਿਆ ਪੰਜਾਬ ਲੋਕ congress ਦੇ।
ਚਲੋ ਸ਼ੋਰੂਮ ਖੋਲ੍ਹਿਆ ਉਹਨਾਂ ਨੇ, ਹੁਣ ਵੇਟ ਕਰ ਰਹੇ।
ਸੁਖਬੀਰ ਜੀ, ਇੱਕ ਮਨਜਿੰਦਰ ਸਿਰਸਾ ਜੀ ਨੇ ਜਿਵੇਂ ਤੁਸੀਂ ਕਿਹਾ ਸੀ ਕਿ ਆਰਮ ਟਵਿਸਟਿੰਗ ਹੋਈ ਹੈ, ਉਹ ਕਹਿ ਰਹੇ ਆਰਮ ਟਵਿਸਟਿੰਗ ਨਹੀਂ ਹੋਈ, I am gone there for the Sikh issues which S D has failed.
ਹਰ ਬੰਦਾ ਹਰ ਨਹੀਂ ਨਹੀਂ, ਹਰ ਬੰਦਾ ਆਹੀ ਕਹਿੰਦਾ ਹੁੰਦਾ ਹੈ।
ਆਊਟ ਆਫ ਪੰਜਾਬ।
ਤੇ ਸਿੱਖ ਇਸ਼ੂਜ਼ ਇੰਨੇ ਸਾਲ ਤਾਂ ਸਿੱਖ ਇਸ਼ੂਜ਼ ਅਕਾਲੀ ਦਲ ਨੇ, ਅਕਾਲੀ ਦਲ ਹੀ ਕਰਾਉਂਦਾ ਸੀ ਉਦੋਂ, ਕੱਲਾ ਨਹੀਂ ਸੀ ਉਹ ਜੇ ਜਾਂਦਾ ਸੀ, ਉਹ ਅਕਾਲੀ ਦਲ ਭੇਜਦਾ ਸੀ। ਮੈਂ ਭੇਜਦਾ, ਮੈਂ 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 ਹੀ ਭੇਜਦਾ ਹੁੰਦਾ, ਇੰਡੀਵਿਜੂਅਲ ਬੰਦੇ ਦੇ ਦਬਾਅ ਤੇ ਨਹੀਂ ਹੈ ਹੁੰਦੇ, ਅਕਾਲੀ ਦਲ ਦੇ ਦਬਾਅ ਤੇ।
ਸਰ,
ਆ ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਸਿੱਖ ਪੰਥ ਨੂੰ ਸ਼੍ਰੋਮਣੀ ਅਕਾਲੀ ਦਲ ਰਿਪਰੈਜ਼ੈਂਟ ਕਰਦਾ, ਇੰਡੀਵਿਜੂਅਲ ਪੰਥ ਤੋਂ ਵੱਡਾ ਨਹੀਂ ਹੈ, ਪਾਰਟੀ ਤੋਂ ਵੱਡਾ ਨਹੀਂ ਹੈ। ਉਹਨੂੰ ਆਪਣੇ ਆਪ ਪਤਾ ਲੱਗ ਜੂਗੀ ਹੋਂਦ ਕੀ ਹੈ। ਜੋ respect as a D G P C president C community 'ਚ, ਜੋ respect as Akali Dal president ਸੀ, ਇੰਡੀਵਿਜੂਅਲ ਨਹੀਂ ਹੈ। ਜਾਂ bjp ਜਾਣ ਤਾਂ ਬਿਲਕੁਲ ਨਹੀਂ ਹੈ। ਹਾਂਜੀ ਚਲੋ ਹੁਣ ਉਹਦੇ ਹੋਰ
ਸਰ, ਸਿਰਸਾ ਦੀ ਤਰ੍ਹਾਂ ਵੀ ਹੈਗੇ ਜਿਹੜੇ ਜਾ ਸਕਦੇ ਆ ਜੀ ਪਾਰਟੀ ਛੱਡ ਕੇ
ਪੰਜਾਬ ਚ ਆ ਕੇ, ਕੱਲ ਵੀ ਪੰਜਾਬ ਚ ਆ ਰਿਹਾ ਅਰਵਿੰਦ ਕੇਜਰੀਵਾਲ।
ਮੈਂ ਅਰਵਿੰਦ ਕੇਜਰੀਵਾਲ ਨੂੰ ਆਹੀ ਕਹਿੰਦਾ, ਜੋ ਐਲਾਨ ਕਰਨਾ ਪੰਜਾਬ 'ਚ ਪਹਿਲੇ ਦਿੱਲੀ ਕਰਕੇ ਆਏ, ਦਿੱਲੀ ਵਾਸਤੇ।
ਖਿਡਾਰਨ ਦੇ ਸੱਟ ਵੱਜੀ ਸੀ ਕਿੱਲਾ ਨਾਂ ਦੀ ਜਸਪ੍ਰੀਤ ਕੌਰ, ਉਸ ਟਾਈਮ ਤੁਹਾਡੀ ਗਵਰਨਮੈਂਟ ਨੇ ਉਹਨੂੰ ਦਰਜਾ ਚਾਰ ਦੀ ਨੌਕਰੀ ਦਿੱਤੀ ਸੀ। ਕੀ ਉਹਦੀਆਂ ਪ੍ਰਾਪਤੀਆਂ ਨੂੰ ਲੈ ਕੇ ਉਹ ਖਿਡਾਰਨ ਨਾਲ ਨਿਆਂ ਸੀ ਦਰਜਾ ਚਾਰ ਦੀ ਨੌਕਰੀ?
ਇਸ਼ੂ ਹੁੰਦਾ ਕੁਆਲੀਫਿਕੇਸ਼ਨ ਦਾ, ਮੈਨੂੰ ਲੱਗਦਾ ਨਹੀਂ ਤਾਂ ਅਸੀਂ ਅਸੀਂ ਉਹ ਡੀਐਸਪੀ ਉਹ ਅਨ ਮਤਲਬ ਅਸੀਂ ਡੀਐਸਪੀ ਦੀ ਵੀ ਦਿੱਤੀਆਂ, ਇੰਸਪੈਕਟਰ ਦੀ ਵੀ ਦਿੱਤੀਆਂ, ਡਾਇਰੈਕਟ ਦਿੱਤੀਆਂ, ਕਿਉਂਕਿ ਹਾਈ ਕੋਰਟ ਦੀ ਇੱਕ ਰੂਲਿੰਗ ਹੈ ਕਿ ਜਿਵੇਂ ਇੱਕ ਫੋਰ ਐਗਜ਼ਾਮਪਲ ਜੇ ਅੱਠਵੀਂ ਪੜ੍ਹਿਆ ਉਹ ਡੀਐਸਪੀ ਨਹੀਂ ਰੱਖ ਸਕਦਾ, ਸੋ ਕੁਆਲੀਫਿਕੇਸ਼ਨ ਹੁੰਦੀ ਹੈ।
ਨਹੀਂ ਸੀ ਜ਼ਿਆਦਾ, ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਆਪ
Thank you.
ਹਾਂਜੀ, ਦੱਸ ਦਿਓ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਮੰਡੀਆਂ ਜੀ। ਮੈਂ ਅਸੀਂ ਅੱਜ ਇੱਥੇ ਵਿਸ਼ੇਸ਼ ਤੌਰ 'ਤੇ ਸਰਦਾਰ ਸੁਖਬੀਰ ਸੁਖਬੀਰ ਸਿੰਘ ਬਾਦਲ ਸਾਹਿਬ ਜੀ ਦਾ ਧੰਨਵਾਦ ਕਰਨ ਆਏ ਸੀ, ਜਿਨ੍ਹਾਂ ਨੇ ਬਹੁਤ ਵੱਡੀ ਸੋਚ, ਜਿਹਨੇ ਉੱਚੀ ਸੋਚ ਕਰਕੇ ਵਰਲਡ ਕੱਪ ਹੁਣੇ ਸ਼ੁਰੂ ਹੋਏ ਇੰਡੀਆ ਟੀਮ 'ਚ ਮੈਨੂੰ ਮੇਰਾ ਖੇਡਣ ਦਾ ਮੌਕਾ ਮਿਲਿਆ ਮੈਨੂੰ। ਅਤੇ ਮੈਂ ਇਹੀ ਇੱਥੇ ਸੁਖਬੀਰ ਸਿੰਘ ਬਾਦਲ ਜੀ ਅੱਗੇ ਇਹੀ ਬੇਨਤੀ ਕਰੀ ਸੀ ਵੀ ਜਿਹੜੇ ਪਲੇਅਰ ਰਹਿ ਗਏ ਯੋਗਤਾ ਦੇ ਆਧਾਰ 'ਤੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਇਹ ਇਹੀ ਮੇਰਾ ਮੁੱਖ ਉਦੇਸ਼ ਸੀਗਾ ਜੀ।
ਅੱਛਾ, ਅ, ਕਿੰਨਾ ਕੁ ਹੌਸਲਾ ਵੱਝਿਆ ਹੈ ਨਾ, ਅੱਜ ਮੀਟਿੰਗ ਲਈ ਹੈ ਸੁਖਬੀਰ ਜੀ ਨੇ ਤੇ ਆਸ਼ਵਾਸਨ ਵੀ ਦਿੱਤਾ ਹੈ ਇਹ ਗਵਰਨਮੈਂਟ।
ਹਾਂਜੀ, ਬਹੁਤ ਹੌਸਲਾ ਹੋਇਆ ਜੀ। ਸਾਰੇ ਕਬੱਡੀ ਪਲੇਅਰ ਸਾਡੇ ਸਾਰੇ ਇੰਡੀਆ ਆਪਣੇ ਪੰਜਾਬ 'ਚੋਂ ਆਏ, ਜਲੰਧਰ ਤੋਂ, ਕਪੂਰਥਲੇ ਤੋਂ, ਪਟਿਆਲੇ ਤੋਂ ਸਾਰੇ ਪਲੇਅਰ ਇੱਥੇ ਪਹੁੰਚੇ ਅੱਜ। ਬਹੁਤ ਹੌਸਲਾ ਵਧਿਆ ਸਾਰੇ ਪਲੇਅਰਾਂ ਦਾ ਜੀ।
ਅੱਛਾ, ਪੰਜਾਬ ਸਰਕਾਰ ਨੇ ਕੱਪ ਕਰਾਇਆ ਸੀ, ਪ੍ਰਾਈਜ਼ ਮਨੀ ਨਹੀਂ ਮਿਲੀ, ਤਾਂ ਕਿੰਨਾ ਕੁ ਹੈ ਨਾ ਮਨ ਦੇ ਵਿੱਚ ਰੋਸ ਹੈ ਇਸ ਚੀਜ਼ ਦਾ?
ਹਾਂਜੀ, ਉਸ ਚੀਜ਼ ਦਾ ਬਹੁਤ ਰੋਸ ਹੈ ਜੀ, ਕਿਉਂਕਿ ਪਲੇਅਰ ਖੇਡੇ ਸਾਰੇ, ਜਿੰਨੇ ਵੀ ਪਲੇਅਰ ਖੇਡੇ ਉਹਨਾਂ ਨੇ ਵਿੱਚ ਉਹਨਾਂ ਨੂੰ ਹੋ ਪ੍ਰਾਈਜ਼ ਮਨੀ ਨਹੀਂ ਮਿਲੀ। ਉਹਦਾ ਤਾਂ ਬਹੁਤ ਨੁਕਸਾਨ ਵੀ ਹੋਇਆ ਪਲੇਅਰਾਂ ਨੂੰ, ਕਿਉਂਕਿ ਪੰਦਰਾਂ ਦਿਨ, ਸ਼ਾਇਦ ਵੀਹ ਦਿਨ ਚੱਲਿਆ ਸੀਗਾ ਟੂਰਨਾਮੈਂਟ।
ਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਕਹੋਗੇ ਜੋ ਅੱਜ ਤੁਸੀਂ ਪਹੁੰਚੇ ਹੋ ਇੱਥੇ?
ਸਰ, ਮੈਂ ਪ੍ਰੋਫੈਸਰ ਸੋਹਨਦੀਪ ਸਿੰਘ, ਪੰਜਾਬੀ ਯੂਨੀਵਰਸਿਟੀ ਕਬੱਡੀ ਕੋਚ। ਮੈਨੂੰ ਬਹੁਤ ਅੱਛਾ ਲੱਗਿਆ ਇੱਥੇ ਆ ਕੇ ਅਤੇ ਮੈਂ ਪਹਿਲੀ ਵਾਰ ਮੀਟਿੰਗ ਅਟੈਂਡ ਕੀਤੀ ਹੈ, ਕਿਉਂਕਿ ਮੈਂ ਫੈਡਰੇਸ਼ਨ ਦੇ ਵਿੱਚ ਕਦੇ ਆਇਆ ਨਹੀਂ ਸੀ, ਪਰ ਮੈਨੂੰ ਅੱਜ ਆਉਣਾ ਪਿਆ। ਸਾਡੇ ਨਾਲ ਮਾਨ ਸਾਹਿਬ ਨੇ, ਸਾਡੇ ਸੈਕਟਰੀ ਸਰ ਨੇ ਸੰਗਰੂਰ ਡਿਸਟ੍ਰਿਕਟ ਦੇ, ਇਹਨਾਂ ਨਾਲ ਆਇਆ ਮੈਂ। ਬਹੁਤ ਕੁਛ ਕੀਤਾ ਸੁਖਬੀਰ ਸਰ ਨੇ, ਬਹੁਤ ਕੁਛ ਕਬੱਡੀ ਲਈ ਨੀਚੋਂ ਉੱਪਰ ਲੈ ਕੇ ਗਏ ਨੇ, ਪਰ ਸਾਡੀ ਇੱਕ ਇੱਕ ਛੋਟੀ ਜਿਹੀ ਖੇਦ ਆ ਸਰ ਨਾਲ ਵੀ ਨੈਸ਼ਨਲ ਸਟਾਈਲ ਕਬੱਡੀ ਨੂੰ ਵੀ ਇਹਨਾਂ ਨੇ ਉੱਪਰ ਲੈ ਕੇ ਜਾਣਾ ਚਾਹੀਦਾ, ਕਿਉਂਕਿ ਉਹ ਵੀ ਆਪਣੇ ਸਿਰਫ ਹਰਿਆਣੇ ਦੇ ਬੱਚੇ ਖੇਡ ਰਹੇ ਨੇ, ਸਾਡੇ ਬੱਚੇ ਪਿੱਛੇ ਜਾ ਰਹੇ ਨੇ। ਇਸ ਤੋਂ ਵੱਡੀ ਗੱਲ ਸਰ, ਆਪਣੀਆਂ ਪੰਜਾਬੀ ਯੂਨੀਵਰਸਿਟੀਆਂ ਤਿੰਨ ਨੇ, ਪੰਜਾਬੀ university Patiala, Guru Nanak Amritsar, then Punjab university. ਉਹਨਾਂ ਨੇ ਕੀ ਕਰਿਆ, ਆਪਣੀ ਸਰਕਲ ਸਟਾਈਲ ਕਬੱਡੀ ਦੀ ਮਾਨਤਾ ਤਾਂ ਖਤਮ ਕਰੀ ਕਰੀ, ਉਹ ਕੈਲੰਡਰ ਦੇ ਵਿੱਚੋਂ ਕੱਢੀ, ਏ ਆਈ ਯੂ ਦੇ ਵਿੱਚੋਂ, ਅਤੇ ਨੈਸ਼ਨਲ ਸਟਾਈਲ ਦੇ ਵਿੱਚ ਸਾਰੇ ਬਾਹਰਲੇ ਪਲੇਅਰ ਖੇਡ ਰਹੇ ਨੇ, ਸਾਡਾ ਪੰਜਾਬੀ ਇੱਕ ਵੀ ਨਹੀਂ ਨੈਸ਼ਨਲ ਸਟਾਈਲ ਦਾ। ਸਰ, ਅਸੀਂ ਇਹ ਵੀ ਇਹਨਾਂ ਤੋਂ ਮੰਗ ਰੱਖਾਂਗੇ ਵੀ ਸਾਡੇ ਨੈਸ਼ਨਲ ਸਟਾਈਲ ਦੇ ਬੱਚੇ ਖੇਡਣ ਅਤੇ ਵੱਧ ਤੋਂ ਵੱਧ ਆਪਣੇ ਪੰਜਾਬ ਨੂੰ ਹੁਲਾਰਾ ਮਿਲੇ ਇਸ ਚੀਜ਼ ਲਈ। Thank you sir.
ਅੱਜ ਅੱਜ ਪਹੁੰਚੇ ਹੋ ਤੁਸੀਂ ਹੈ ਨਾ ਇਸ ਮੀਟਿੰਗ 'ਚ, ਤਾਂ ਆਸ ਕਿੰਨੀ ਕੁ ਬੱਝੀ ਹੈ ਤੁਹਾਨੂੰ, ਹੌਸਲਾ ਕਿੰਨਾ ਜਿਹੜਾ?
ਜੀ ਸਰ, ਜਿਵੇਂ ਪਹਿਲਾਂ ਹੁਣ ਤੱਕ ਸੁਖਬੀਰ ਸਰ ਬਾਦਲ ਆਪਣੇ ਪਿਆਰ ਕਰ ਰਹੇ ਨੇ ਕਬੱਡੀ ਨੂੰ, ਮੈਨੂੰ ਲੱਗਦਾ ਪ੍ਰਮੋਟ ਕਰਨਗੇ ਕਰਨਗੇ ਜੀ। ਬਹੁਤ ਅੱਛੀ ਗੱਲ ਹੈ। ਪਹਿਲਾਂ ਵੀ ਬਹੁਤ ਉੱਪਰ ਲੈ ਕੇ ਗਏ ਨੇ, ਹੁਣ ਵੀ ਲੈ ਕੇ ਜਾਣਾ ਚਾਹੀਦਾ ਜੀ।
ਅੱਛਾ, ਪੰਜਾਬ ਸਰਕਾਰ ਨੇ ਕੱਪ ਕਰਾਇਆ ਸੀ ਹੈ ਨਾ, ਉਸ ਦੇ ਪੈਸੇ ਪ੍ਰਾਈਜ਼ ਮਨੀ ਹਲੇ ਤੱਕ ਨਹੀਂ ਮਿਲੀ ਹੈ, ਤਾਂ ਇਸ ਚੀਜ਼
ਇਹ ਬਹੁਤ ਮਾੜੀ ਗੱਲ ਆ। congress ਸਰਕਾਰ ਆ ਮੌਜੂਦਾ ਜਿਹੜੀ, ਉਹਨਾਂ ਨੇ ਵਰਲਡ ਕੱਪ ਕਰਵਾਇਆ ਅਤੇ ਹੁਣ ਤੱਕ ਕਿਸੇ ਪਲੇਅਰ ਨੂੰ ਕੋਈ ਪੈਸਾ ਨਹੀਂ ਦਿੱਤਾ। ਬਹੁਤ ਮਾੜੀ ਗੱਲ ਆ। ਬੱਚਿਆਂ ਦਾ, ਸਟੂਡੈਂਟਸ ਦਾ, ਪਲੇਅਰਾਂ ਦਾ ਇਹ ਦਿਲ ਟੁੱਟਦਾ ਸਰ ਇਸ ਗੱਲੋਂ। Thank you ਜੀ।
ਬਠਿੰਡਾ ਤੋਂ ਰਾਕੇਸ਼ ਸ਼ਰਮਾ ਦੀ ਰਿਪੋਰਟ ਦੇ ਨਾਲ ਦਾ T V N R I.